ਤੂੰ ਕੱਲੀ ਗੁਰੂ ਤੇਗ ਬਹਾਦਰ ਸਾਹਿਬ ਦੀ ਪੱਗ ਰੁਲਣੋਂ ਨਹੀਂ ਬਚਾਈ ਦਿੱਲੀ ਦੇ ਚੌਂਕ 'ਚ, ਪੁੱਤਰਾ ਤੂੰ ਮੇਰੇ ਪਿਓ ਦਾ ਸੀਸ ਵੀ ਬਚਾਇਆ, ਕੌਮ ਦਾ ਸੀਸ ਬਚਾਇਆ, ਤੂੰ ਰੰਗਰੇਟਾ ਗੁਰੂ ਕਾ। ਕਿੰਨੇ ਕੁ ਸੀ ਉੱਥੇ ਹੋਰ? ਉਹਨੇ ਕਿਹਾ ਬਾਬਾ ਜੀ ਰਲੇ ਮਿਲੇ ਹੀ, ਕੋਈ ਪਤਾ ਨਹੀਂ ਲੱਗਾ। ਮਾਰੇ ਕਹਿੰਦੇ ਕੋਈ ਨਹੀਂ, ਹੁਣ ਇਦਾਂ ਦਾ ਸਾਜੂਗਾ ਜਿਹੜਾ ਲੱਖਾਂ 'ਚ ਖੜੋਤਾ ਹੋਊ ਤੇ ਦੂਰੋਂ ਪਤਾ ਲੱਗ ਜੂ ਗੁਰੂ ਗੋਬਿੰਦ ਸਿੰਘ ਦਾ ਪੁੱਤ ਹੈ। ਉਹ ਕੀ ਹੈ? ਹੁਣ ਇੱਕ ਸਵਾਲ ਹੈ ਤੁਹਾਡੇ ਤੇ ਭੈਣਾਂ ਵੀਰਾਂ ਦੇ, ਗੁਰੂ ਗੋਬਿੰਦ ਸਿੰਘ ਦੇ ਕਿੰਨੇ ਪੁੱਤ ਜੀ? ਉੱਚੀ ਬੋਲਿਓ, ਕਿੰਨੇ? ਹਾਂ, ਇਹ ਜਿੱਥੇ ਮੈਂ ਪੁੱਛਿਆ ਇਹੋ ਹੀ ਜਵਾਬ ਮਿਲਿਆ, ਪਰ ਇਹ ਜਵਾਬ ਗਲਤ ਜੇ। ਉਹ ਪਤਾ ਕਿਉਂ ਗਲਤ ਹੈ? ਆਪਾਂ ਇਸੇ ਕੁੰਡੀ ਨੂੰ ਕੱਢਣਾ ਸੀ। ਮੈਂ ਜਿੰਨੀਆਂ ਵੀ ਸਟੇਜਾਂ ਤੇ ਰਾਤੀ ਵੀ, ਗੁਰੂ ਗੋਬਿੰਦ ਸਿੰਘ ਦੇ ਚਾਰ ਨਹੀਂ ਪੰਜ ਪੁੱਤ ਆ। ਪੰਜਵਾਂ ਕੌਣ? ਆਪਾਂ। ਕੌਣ? ਹੁਣ ਤਾਂ ਨਹੀਂ ਬੋਲਦੇ ਵੀ ਆਪਾਂ ਹੁਣ ਫਸ ਜਾਣਾ, ਆਖੋ ਸਤਨਾਮ, ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਪੁੱਤ ਬਣਨਾ ਤੇ ਫਿਰ ਸ਼ਰਾਬ ਛੱਡਣੀ ਪੈਣੀ, ਫਿਰ ਜੂੜਾ ਮਨਾਉਣਾ ਛੱਡਣਾ ਪੈਣਾ, ਤੇ ਫਿਰ ਉੱਥੇ ਭੈਣੋ ਤੁਸੀਂ ਮੇਰੀਆਂ ਭੈਣਾਂ ਗੁੱਸਾ ਤਾਂ ਨਾ ਕਰੋਗੇ, ਤੁਸੀਂ ਆਪ ਇਕੱਠੇ ਬੈਠੇ ਵੇਖੋ, ਪ੍ਰਚਾਰਕ ਦਾ ਫਰਜ਼ ਮੈਂ ਹੱਸ ਕੇ ਕਹਿ ਦਿੰਦਾ, ਇਹ ਗੱਲਾਂ ਮੈਂ ਗੁੱਸੇ ਵਾਲੀਆਂ ਮੈਂ ਹੱਸ ਕੇ ਤਾਂ ਕਹਿਣਾ ਵੀ ਕੋਈ ਗੁੱਸਾ ਨਾ ਕਰ ਜੇ। ਜੇ ਆਪਾਂ ਸੱਚੀ ਪੁੱਤ ਧੀਆਂ ਬਣਨਾ ਤੇ ਫਿਰ ਆਪਾਂ ਨੂੰ ਬਿਊਟੀ ਪਾਰਲਰ ਛੱਡਣਾ ਪੈਣਾ, ਤੇ ਉਹ ਆਪਾਂ ਛੱਡ, ਸੱਚ ਦੱਸਿਓ ਦਿਲ ਦੀ ਗੱਲ, ਨਹੀਂ ਨਹੀਂ ਛੱਡ ਸਕਦੇ। ਇਹ ਕਰਕੇ ਮੈਂ ਜਿੰਨੀਆਂ ਸਟੇਜਾਂ ਤੇ ਪੁੱਛਿਆ ਗੁਰੂ ਗੋਬਿੰਦ ਸਿੰਘ ਦੇ ਪੁੱਤ ਕਿੰਨੇ, ਸਾਰੇ ਕਹਿੰਦੇ ਚਾਰ। ਪਰ ਜਦੋਂ ਚਾਰੇ ਸ਼ਹੀਦ ਹੋ ਗਏ ਸੀ ਨਾ, ਤੇ ਮਹਾਰਾਜ ਸਾਹਿਬ ਗਏ ਆਪਣਾ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਉੱਥੇ ਫਿਰ ਖਾਲਸੇ ਦੀ ਮਾਤਾ ਸਾਹਿਬ ਕੌਰ ਜੀ ਆਏ। ਉਹਨਾਂ ਨੇ ਆ ਕੇ ਜਦੋਂ ਵੇਖਿਆ ਵੀ ਲਾਲ ਨਹੀਂ ਦੀਦੇ, ਦਿੱਲੀ ਤੋਂ ਵਿਛੋੜਾ ਪਿਆ ਗਿਆ ਨਾ ਸਰਸਾ ਤੇ, ਤੇ ਤਿੰਨ ਟੋਟੇ ਹੋ ਗਏ ਪਰਿਵਾਰ ਦੇ। ਤੇ ਜਦੋਂ ਠੰਡ ਠੰਡੌਲਾ ਹੋਇਆ, ਉਹਨੀ ਆ ਕੇ ਸਾਹਿਬਜ਼ਾਦੇ ਲੱਭੇ, ਕਿੰਨੇ ਸੋਹਣੇ ਪੁੱਤ ਮਾਵਾਂ ਦੇ, ਮਾਰੇ ਭਲਾ ਕਰੇ ਜੀਂਦੇ ਵਸਦੇ ਰਹਿਣ। ਤੇ ਪਾਰਸ ਪੁੱਤਰ ਤੇ ਪਿਆਰ ਮੁੱਲ ਨਹੀਂ ਮਿਲਦੇ, ਇਹ ਕੀਮਤੀ ਚੀਜ਼ਾਂ ਦੁਕਾਨਾਂ ਤੋਂ ਨਹੀਂ ਮਿਲਦੀਆਂ। ਤੇ ਉਹਨਾਂ ਪੁੱਛਿਆ ਵੀ ਸਾਹਿਬਜ਼ਾਦੇ, ਫਿਰ ਸਿੰਘਾਂ ਨੇ ਭਾਈ ਮਣੀ ਸਿੰਘ ਹੋਣੀ, ਬਾਬਾ ਦਇਆ ਸਿੰਘ ਹੋਣਾ ਦੱਸਿਆ ਵੀ ਭੁਝੰਗੀ ਸ਼ਹੀਦ ਹੋ ਗਏ, ਆਖੋ ਸਤਨਾਮ। ਤੇ ਉੱਥੇ ਫਿਰ ਮਾਤਾ ਸਾਹਿਬ ਕੌਰ ਨੇ ਝੋਲੀ ਕੀਤੀ ਕਿ ਬਾਜਾਂ ਵਾਲਿਆ ਚਾਰ ਚਲੇ ਗਏ ਆ, ਇੱਕ ਪੁੱਤ ਮੇਰੀ ਝੋਲੀ 'ਚ ਵੀ ਪਾ ਦੇ। ਮੰਦੇ ਚੰਗੇ ਥਾਂ ਤੋਂ ਮਾਵਾਂ ਟੋਕਦੀਆਂ, ਬੱਚਾ ਕਰੇ ਜੇ ਗਲਤੀ ਮਾਵਾਂ, ਐਡੀਆਂ ਗੂੜੀਆਂ ਛਾਵਾਂ ਕਿਧਰੇ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ, ਇੱਕ ਪੁੱਤ ਮੇਰੀ ਝੋਲੀ 'ਚ ਪਾ ਦੇ। ਤੇ ਮਹਿਬੂਬ ਕਲਗੀਧਰ ਹੱਸ ਕੇ ਕਹਿੰਦੇ ਸਾਹਿਬ ਕੌਰੇ ਚਾਰ ਸ਼ਹੀਦ ਹੋ ਗਏ ਐ, ਕਿਹੜਾ ਪੁੱਤ ਦਈਏ? ਤੇ ਸੁਭਾਵਕ ਹੀ ਮਾਂ ਦੇ ਮੁਖ ਚੋਂ ਨਿਕਲਿਆ, ਬਾਜਾਂ ਵਾਲਿਆ ਹੁਣ ਏਦਾਂ ਦਾ ਪੁੱਤ ਝੋਲੀ ਪਾਈ ਜਿਹਦੀ ਕਦੇ ਮੌਤ ਨਾ ਹੋਏ।
ਮਹਾਰਾਜ ਗੰਭੀਰ ਹੋ ਗਏ। ਉਹਨਾਂ ਕਿਹਾ ਦੇਖ ਸਾਹਿਬ ਕੌਰੇ, ਬਾਣੀ ਵੀ ਕਹਿੰਦੀ ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਸਭ ਕੈ ਮਧ ਲਿਵਤੋ ਰਹਿ, ਜੋ ਕਿਛ ਕਹਿਣਾ ਆਗਿਆ ਆਵੈ। ਕਹਿੰਦੇ ਜਿਹੜਾ ਵੀ ਜੀਵ ਇੱਥੇ ਆਇਆ ਉਹਨੇ ਇੱਕ ਦਿਨ ਜਾਣਾ ਵਾ, ਪਰ ਤੁਸੀਂ ਮੰਗ ਕਰ ਲਈ ਵੀ ਉਹ ਪੁੱਤ ਦਿਓ ਜਿਹਦੀ ਮੌਤ ਨਾ ਹੋਵੇ। ਫਿਰ ਮਹਾਰਾਜ ਨੇ ਪੰਜ ਕਕਾਰ ਸ੍ਰੀ ਸਾਹਿਬ ਝੋਲੀ ਪਾ ਕੇ ਸਰੋਪਾ ਦੇ ਕੇ ਜਕਾਰੇ ਛੱਡਤੇ। ਮਾਤਾ ਸਾਹਿਬ ਕੌਰ ਕਹਿੰਦੇ ਜੀ ਇਹ ਕੀ? ਮਹਾਰਾਜ ਕਹਿੰਦੇ ਤੇਰੀ ਝੋਲੀ 'ਚ ਸਾਹਿਬ ਕੌਰੇ ਮੈਂ ਉਹ ਪੁੱਤ ਪਾ ਦਿੱਤਾ ਜਿੰਨਾ ਚਿਰ ਚੰਨ ਤਾਰੇ ਰਹਿਣਗੇ ਧਰਤੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰਹੂਗਾ ਤੇ ਤੇਰਾ ਖਾਲਸਾ ਪੁੱਤ ਜੀਂਦਾ ਰਹੂਗਾ। ਆਖੋ ਸਤਿਨਾਮ। ਇਹ ਖਾਲਸਾ ਆਪਾਂ ਪੰਜਵੇਂ ਪੁੱਤਰ ਸੀ ਤੇ ਆਪਾਂ ਆਪਣੇ ਆਪ ਨੂੰ ਵਿੱਚੋਂ ਕੱਢ ਹੀ ਲਿਆ ਵੀ ਚਲੋ ਚਾਰ ਸ਼ਹੀਦ ਹੋ ਗਏ, ਦਿਹਾੜਾ ਮਨਾਓ, ਸਾਲ ਬਾਅਦ ਮੁੜ ਕੇ ਕਹਾਣੀ ਖਤਮ। ਆਖੋ ਸਤਨਾਮ। ਸਾਲ ਕੁ ਬਾਅਦ ਹੀ ਆਉਂਦਾ ਚੇਤਾ ਸਾਰਿਆਂ ਨੂੰ, ਸੱਤ ਕੁ ਦਿਨ। ਤੇ ਉਹ ਮੈਂ ਅਕਸਰ ਕਹਿ ਦਿੰਦਾ ਹੁੰਦਾ ਵੀ ਜਿਹੜਾ ਦਿਨ ਆਉਂਦਾ ਹੁਣ ਪਿਛਲੇ ਨੂੰ ਅਗਲਾ ਭੁੱਲ ਜਾਂਦੇ। ਤੇ ਮਹਾਰਾਜ ਕਿਰਪਾ ਕਰੇ ਥੋੜਾ ਜਿਹਾ ਨੇੜੇ ਹੋਈਏ। ਗੁਰੂ ਸਾਹਿਬ ਜੀ ਨੇ ਖੇਡ ਵਰਤਾਈ, ਉੱਥੇ ਮੁਰਦਿਆਂ ਨੂੰ ਜ਼ਿੰਦਗੀ ਦਿੱਤੀ। ਹੁਣ ਵਾਹਿਗੁਰੂ ਬੋਲਿਓ, ਹੱਥ ਜੋੜੋ ਸਾਰੇ ਜਾਣੇ, ਵਾਹਿਗੁਰੂ, ਗੱਜ ਕੇ ਵਾਹਿਗੁਰੂ, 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 ਵਾਹਿਗੁਰੂ। ਅਨੰਦਪੁਰ ਸਾਹਿਬ ਦੀ ਧਰਤੀ ਤੋਂ ਕੀ ਕੀ ਮਿਲਿਆ ਮੈਂ ਦੱਸੂ, ਤੁਸੀਂ ਹੁੰਗਾਰਾ ਵਾਹਿਗੁਰੂ ਚ ਭਰਿਓ ਜਲਦੀ ਜਲਦੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਦੀ ਧਰਤੀ ਤੇ ਸਾਡੀ ਝੋਲੀ 'ਚ ਪੰਜ ਪਿਆਰੇ ਪਾਏ, ਬੋਲੋ। ਸਾਡੀ ਝੋਲੀ 'ਚ ਚਾਰ ਸਾਹਿਬਜ਼ਾਦੇ ਪਾਏ, ਬੋਲ। ਸਾਡੀ ਝੋਲੀ 'ਚ ਪੰਜ ਬਾਣੀਆਂ ਪਾਈਆਂ, ਸਾਡੀ ਝੋਲੀ 'ਚ ਪੰਜ ਕਕਾਰ ਪਾਏ, ਸਾਡੀ ਝੋਲੀ ਦੇ ਵਿੱਚ ਪੰਜ ਬਖਸ਼ਿਸ਼ਾਂ ਪਾਈਆਂ, ਸਾਡੀ ਝੋਲੀ 'ਚ ਨਗਾਰੇ ਪਾਏ, ਸਾਡੀ ਝੋਲੀ 'ਚ ਨਿਸ਼ਾਨ ਸਾਹਿਬ ਪਾਏ। ਸਾਨੂੰ ਮਾਣ ਦਿੱਤਾ, ਤਾਣ ਦਿੱਤਾ, ਨਿਸ਼ਾਨ ਦਿੱਤਾ। ਇਹ ਸਾਰੇ ਤੋਹਫੇ ਆਨੰਦਪੁਰੋਂ ਹੀ ਮਿਲੇ। ਪਹਿਲਾਂ ਆਪਣਾ ਵੀ ਕੋਈ ਪਤਾ ਪਤਾ ਨਹੀਂ। ਹੁਣ ਜਦੋਂ ਅਗਲਾ ਕਹਿੰਦਾ ਨਾ ਸਰਦਾਰ ਫਲਾਣਾ ਸਹੁੰ, ਤੇ ਐਡੀ ਛਾਤੀ ਹੋ ਜਾਂਦੀ। ਮੁੰਡੇ ਦੇ ਵਿਆਹ 'ਚ ਕਹਿਣਗੇ ਸਰਦਾਰ ਸੁਲੱਖਣ ਸਿੰਘ, ਮੱਖਣ ਸਿੰਘ, ਤੇ ਨਾਲ ਹੀ ਮੁੱਛ ਤੇ ਹੱਥ ਚੱਲ ਜਾਂਦਾ ਵੀ ਮੈਨੂੰ ਆਖਿਆ। ਤੇ ਇਹ ਸਾਰੀਆਂ ਖੇਡਾਂ ਆਨੰਦਪੁਰੋਂ ਮਿਲੀਆਂ। ਤੇ ਇਸ ਖਬਰ ਦੀ ਚੁਗਲੀ ਕੀਤੀ ਫਿਰ ਬਾਈ ਧਾਰ ਦੇ ਪਹਾੜੀ ਰਾਜੇ। ਉਹਨਾਂ ਚਿੱਠੀਆਂ ਲਿਖੀਆਂ ਔਰੰਗਜ਼ੇਬ ਨੂੰ ਕਿ ਤੂੰ ਸੁੱਤਾ, ਇੱਧਰ ਕੀ ਬਣ ਚੱਲਿਆ? ਇਹ ਤੇ ਮਜਬੀ ਛੀਂਬਾ ਝੀਰ ਨਾਈ ਜੋ ਕਸਾਈ, ਜਿਨ੍ਹਾਂ ਨੂੰ ਅਸੀਂ ਦਿਹਾੜੀਆਂ ਤੇ ਸਾਦੇ, ਡੰਗਰ ਨਵਾਉਣ ਤੇ, ਪੱਠੇ ਪਾਉਣ ਤੇ, ਗੋਹਾ ਚੁਕਾਉਣ ਤੇ, ਆਹ ਤੇ ਗੁਰੂ ਤੇਗ ਬਹਾਦਰ ਦੇ ਲਾਲ ਨੇ ਇਹਨਾਂ ਨੂੰ ਉੱਚਾ ਰੁਤਬਾ ਦੇਤਾ।
ਮਹਾਰਾਜ ਕਹਿੰਦੇ ਸੀ ਨਾ, ਜਿਨ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨੇ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਉ ਤਵੈ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਰੁਲਦੇ ਫਿਰਦੇ ਆ ਨਾ, ਆਓ ਤਰਲਾ ਲਈਏ ਸਾਰੇ। ਹਮ ਰੁਲਤੇ ਫਿਰਤੇ, ਹਮ ਰੁਲਤੇ ਫਿਰਤੇ, ਹਮ ਕੋਈ ਬਾਤ ਨਾ ਪੁੱਛਤਾ, ਕੋਈ ਬਾਤ ਨਾ ਪੁੱਛਤਾ। ਹਮ ਰੁਲਤੇ ਫਿਰਤੇ, ਹਮ ਰੁਲਤੇ ਫਿਰਤੇ। ਮਹਾਰਾਜ ਨੇ ਸੋਹਣੇ ਚਿਹਰੇ ਬਣਾਤੇ, ਦਸਤਾਰੇ ਦਮਾਲੇ ਸਜਾ ਕੇ ਪੰਜ ਕਕਾਰ ਪਾਤੇ। ਤੇ ਕਿਸੇ ਨੇ ਬੜੇ ਸੋਹਣੇ ਬਚਨ ਕਹਿ, ਕਹਿੰਦਾ ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈਏ, ਮਿਲੀ ਉਦੋਂ ਦੀ ਨਿਮਾਣਿਆਂ ਨੂੰ ਬਾਦਸ਼ਾਹੀ ਏ, ਮਿਲੀ ਬੋਲੋ ਉਦੋਂ ਦੀ ਯਾਰੀ ਜਦੋਂ ਦੀ ਫਕੀਰਾ ਤੇਰੇ ਤੇਰੇ ਮਿਲੀ ਉਦੋਂ ਦੀ। ਜੇ ਤੂੰ ਸਾਨੂੰ ਰੱਬ ਦੇ ਫਕੀਰਾ ਰਾਹ ਵਿਖਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ ਨਾ, ਜੇ ਤੂੰ ਸਾਨੂੰ ਦਿਆ ਕਰੋ ਸਾਥ, ਆਪਾਂ ਲਾਹਾ ਲੈਣਾ, ਸੁਣਾਉਣਾ ਨਹੀਂ ਕੁਝ ਵੀ, ਕਿਉਂਕਿ ਇੰਨੇ ਸਮੇਂ 'ਚ ਲਾਹਾ ਹੀ ਹੁੰਦਾ। ਤੇ ਆਪ ਜੀ ਨੇ ਬੜਾ ਸਾਥ ਦਿੱਤਾ, ਤਰਲਾ ਹੀ ਆ ਬਾਪੂ ਦਾ। ਜੇ ਤੂੰ ਸਾਨੂੰ ਰੱਬ ਦੇ ਫਕੀਰਾ ਰਾਹ ਵਿਖਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ, ਜੇ ਤੂੰ ਸਾਨੂੰ ਜੇ ਤੁਸੀਂ ਉਪਰਾਲਾ ਕੀਤਾ, ਮੈਨੂੰ ਹੋਰ ਤੇ ਪਤਾ ਨਹੀਂ ਆ ਦੋਵੇਂ ਕਾਕੇ ਤੇ ਉੱਧਰ ਬੈਠੇ ਇਹ ਬੱਚੇ ਬੜੇ ਧਿਆਨ ਨਾਲ ਸੁਣਦੇ ਗੱਲਾਂ, ਇਹ ਇਹ ਨੋਟ ਵੀ ਕਰਦੇ ਤੇ ਇਹਨਾਂ ਨੂੰ ਬਹੁਤ ਛੇਤੀ ਕਿਰਪਾ ਹੋਣੀ। ਤੇ ਜੇ ਤੁਸੀਂ ਵੀ ਕਹਿੰਦੇ ਰਹਿਣ ਦੋ ਬਾਬਾ ਜੀ ਸੱਦ ਲਓ ਕਿਸੇ ਨੂੰ, ਬੜਾ ਖਰਚਾ ਆ ਜਾਣਾ, ਇੱਥੇ ਜਗ੍ਹਾ ਤੇ ਬਾਹਰ ਚਮਕੀਲਾ ਸੱਦ ਲਓ, ਆਖੋ ਸਤਨਾਮ। ਉਦੋਂ ਬੜਾ ਸਾਥ ਦਿੰਦੇ ਸੀ ਪਿੰਡ ਵਾਲੇ, ਗਰਾਈ ਵੀ ਮੋਟੀ ਦਿੰਦੇ ਤੇ ਕੁਰਸੀਆਂ ਮੇਜ਼ ਤੇ ਮੰਤਰੀਆਂ ਵੀ ਆਉਣਾ ਹੁੰਦਾ ਨਾ, ਇਹਨਾਂ ਸਾਰਿਆਂ ਰਲ ਮਿਲ ਕੇ ਬੇੜਾ ਬਹਾਇਆ ਪੰਜਾਬ ਦਾ। ਵੀ ਉਹ ਤੇ ਭਗਤੀ ਕਰਦਾ ਰਿਹਾ ਪੀਰ ਫਕੀਰ ਵਿਚਾਰਾ, ਪਤਾ ਨਹੀਂ ਅੱਸੀ ਨੱਬੇ ਸਾਲ ਉੱਥੇ ਬੋਹੜ ਥੱਲੇ ਬਹਿ ਕੇ ਅੱਲਾ ਅੱਲਾ, ਉਹ ਉਹਨੇ ਭਗਤੀ ਕੀਤੀ ਤੇ ਉੱਥੇ ਗਾੜਾ ਲਾਤਾ, ਉਹਨੂੰ ਗਾਣੇ ਸੁਣਾਉਂਦੇ ਵਿਚਾਰੇ ਨੂੰ। ਏਡੀ ਪੁੱਠੀ ਮੱਤ ਪੰਜਾਬ ਦੀ। ਉਹ ਤੁਸੀਂ ਦੱਸੋ ਲਾਈਵ ਚੱਲਦਾ ਵੀ ਉਹ ਭਗਤੀ ਕਰਦਾ ਨਾ ਉੱਥੇ, ਚਲੋ ਪੀਰ ਫਕੀਰਾਂ ਦੀ ਧਰਤੀ ਏ, ਉਹ ਤੇ ਉੱਥੇ ਭਗਤੀ ਕਰਦੇ ਰਹੇ ਤੇ ਤੁਸੀਂ ਉੱਥੇ ਗਾਣੇ ਲਾਤੇ, ਮੈਂ ਅੱਡੇ ਤੇ ਖੜੀ ਆ ਤੇ ਤੂੰ ਬੁਲਟ ਲੈ ਕੇ ਆ ਜੀ ਤੇ ਮੈਨੂੰ ਲੈ ਜੀ। ਲੱਖ ਦੀ ਲਾਹਨਤ ਨਹੀਂ ਸਾਡੇ। ਕੌਣ ਸਵਾਲ ਕਰੂਗਾ ਕੌਮ ਨੂੰ? ਭਵਿੱਖ ਡੋਬ ਕੇ ਰੱਖੀ ਜਾਂਦੇ। ਉਹ ਵਿਚਾਰੇ ਦੀ ਭਗਤੀ ਨੂੰ ਵੀ ਖਰਾਬ ਕਰਤਾ, ਉੱਥੇ ਅਖੰਡ ਪਾਠ ਹੁੰਦਾ ਉਹ ਵੀ ਬੰਦ ਕਰਤਾ। ਚੱਲ ਕੋਈ ਪਾਠ ਸੁਣ, ਗਣੀ ਖਾਂ ਨਬੀ ਖਾਂ ਦੇ ਚੱਲਣ ਦਾ ਨਾ ਜਾ। ਕਿੱਡੇ ਯੋਧੇ ਬੰਦੇ ਜਿਨ੍ਹਾਂ ਨੇ ਹਕੂਮਤ ਦੇ ਸਾਹਮਣੇ ਬਾਪੂ ਨੂੰ ਪਲੰਗੇ ਤੇ ਬਾਹ ਕੇ ਮੋਢਾ ਲਾਇਆ। ਸਾਰੇ ਬੰਦੇ ਨਹੀਂ ਮਾੜੇ। ਪੀਰ ਬੁੱਧੂ ਸ਼ਾਹ ਦਾ ਇਤਿਹਾਸ ਪੜ੍ਹ ਲਿਓ, ਦੋ ਪੁੱਤ ਸ਼ਹੀਦ ਕਰਾ ਕੇ ਤੇ ਕੰਘਾ ਮੰਗਦਾ ਫਿਰਦਾ, ਦਸਤਾਰ ਮੰਗਦਾ ਫਿਰਦਾ, ਦਾੜੇ ਦੇ ਕੇਸ ਹੀ ਲੈ ਗਿਆ ਓਏ ਦਾਤਿਆ ਰੋ ਕੇ। ਕਹਿੰਦੇ ਮਹਾਰਾਜ ਮੈਨੂੰ ਰੋਣ ਪੁੱਤਾਂ ਕਰਕੇ ਨਹੀਂ ਆਉਂਦਾ, ਮੈਨੂੰ ਰੋਣ ਆਉਂਦਾ ਮੇਰੇ ਘਰ ਤੇਰੀ ਸਿੱਖੀ ਆ ਜਾਏ। ਤੇ ਅੱਜ ਜਿਨ੍ਹਾਂ ਦੇ ਘਰ 'ਚ ਸਿੱਖੀ ਜਾਣ ਕੇ ਕੱਢੀ ਜਾਂਦੇ, ਆਖੋ ਸਤਨਾਮ। ਫਿਰ ਪੜ੍ਹੋ ਨਾ, ਜੇ ਤੂੰ ਸਾਨੂੰ ਰੱਬ ਦੇ ਫਕੀਰਾ ਰਾਹ ਵਿਖਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ, ਭੈਣੋ ਜੇ ਤੂੰ ਸਾਨੂੰ ਭੁੱਲਿਆ, ਕੀਨੇ ਸਾਨੂੰ ਸਿੱਖੀ ਵਾਲੀ ਰੰਗਤ ਚੜਾਉਣੀ ਸੀ, ਕੀਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ, ਆਏ ਹਾਏ, ਕੀਨੇ ਸਾਨੂੰ ਸਿੱਖੀ ਵਾਲੀ। ਜਿਹਨੂੰ ਕੋਈ ਕਹਿੰਦਾ ਨਾ ਤੂੰ ਮਜਬੀ ਆ, ਤੂੰ ਚਮਾਰ ਓਏ, ਤੂੰ ਛੀਂਬਾ, ਚੱਲ ਥੱਲੇ ਬਹਿ। ਮੈਂ ਆਪ ਵੇਖਿਆ ਨਿੱਕੇ ਹੁੰਦਿਆਂ ਹੰਕਾਰ ਇੰਨਾ, ਮੋਢੇ ਤੇ ਥੁੱਕਿਆ ਬੰਦੇ, ਕਹਿੰਦਾ ਚੱਲ ਦੁੱਕੀ ਦਿਆ, ਉਹ ਥੱਲੇ ਤੇਰੀ ਜਗ੍ਹਾ ਬੋਰੀ ਤੇ ਬਹਿ, ਸਾਡੀਆਂ ਜਨਾਨੀਆਂ ਸਾਡੇ ਵਿਹੜੇ 'ਚ ਪੈਰ ਨਾ ਪਾਈ। ਤੇ ਅਸੀਂ ਉਦੋਂ ਸੰਥਿਆ ਸਿੱਖਦੇ ਹੁੰਨੇ ਤੇ ਉਹ ਬੰਦਾ ਹੰਕਾਰੀ ਹੀ ਲਾਗੇ ਪਿੰਡ 'ਚ, ਤੇ ਮੈਂ ਗਜਾ ਕਰਨ ਗਿਆ ਸੀ ਬਾਬੇ ਦੀ, ਛੋਟਾ ਹੁੰਦਾ, ਤੇ ਮੈਨੂੰ ਅਜੇ ਵੀ ਯਾਦ ਆ ਉਹ ਬੰਦੇ ਦੇ ਵਿਚਾਰੇ ਦੀ ਉਹਨੇ ਡੰਡ ਲਾਤੀ। ਉਹਨੂੰ ਕਹਿੰਦਾ ਤੂੰ ਚੌਂਕੇ 'ਚ ਵੜਿਆ ਤੇ
ਤੂੰ ਸਾਨੂੰ ਭੁੱਲੇ।
ਕੀਨੇ ਸਾਨੂੰ ਸਿੱਖੀ ਵਾਲੀ ਰੰਗਤ ਚੜਾਉਣੀ ਸੀ, ਕੀਨੇ ਸਾਡੀ ਬਾਂਹ ਬਾਜਾਂ ਵਾਲੇ, ਕੀਨੇ ਸਾਡੀ ਬਾਂਹ। ਬੇੜੀ ਡੁੱਬ ਜਾਂਦੀ ਹੋ, ਬੇੜੀ ਡੁੱਬ ਜਾਂਦੀ ਜਿਹੜੀ ਪਾਰ ਤੂੰ ਲੰਘਾਈ ਏ, ਪਾਰ ਤੂੰ ਲੰਘਾਈ, ਮਿਲੀ ਉਦੋਂ ਦੀ ਨਿਮਾਣਿਆਂ ਨੂੰ, ਮਿਲੀ ਉਦੋਂ ਦੀ। ਆ ਪੰਕਤੀਆਂ ਇੱਥੇ ਢੁਕਦੀਆਂ ਤੇ ਮਹਾਰਾਜ ਨੇ ਸਾਨੂੰ ਇੰਨਾ ਸੋਹਣਾ ਰੂਪ ਦੇਤਾ। ਔਰੰਗਜ਼ੇਬ ਕੋਲ ਚਿੱਠੀ ਪਹੁੰਚ ਗਈ ਵੀ ਤੂੰ ਕਹਿੰਦਾ ਪੱਗ ਨਹੀਂ ਕੋਈ ਬੰਨ੍ਹ ਸਕਦਾ। ਪੱਗ ਇੱਜ਼ਤ ਹੁੰਦੀ ਬਜ਼ੁਰਗੋ, ਜਿਸ ਬੰਦੇ ਦੀ ਪਰੇ ਚ ਪੱਗ ਲਹਿ ਜੇ ਉਹਦਾ ਮਾਣ ਕੋਈ ਨਹੀਂ ਜਾਗੇ ਉੱਤੇ। ਕਦੀ ਕੋਈ ਲੜਦਿਆਂ ਬੰਦੇ ਦਾ ਝੱਗਾ ਪਾੜ ਜੇ, ਪੈਂਟ ਕੋਈ ਕੋਟ ਪਾੜ ਜੇ, ਲੱਤ ਬਾਹਾਂ ਟੁੱਟ ਜਾਂਦੀਆਂ, ਗੋਲੀਆਂ ਚੱਲ ਜਾਂਦੀਆਂ, ਜਦੋਂ ਪੰਗਾ ਪੈਂਦਾ ਕਦੇ ਦੁਨੀਆ ਦੇ ਵਿੱਚ ਖਬਰ ਨਹੀਂ ਲੱਗੀ। ਪਰ ਬਾਈ ਵਿਦਾ ਕਿਸੇ ਬੰਦੇ ਦੀ ਪੱਗ ਉਤਰ ਜੇ ਤੇ ਖਬਰ ਲੱਗਦੀ ਫਲਾਣੇ ਦੀ ਪੱਗ ਲਹਿ ਗਈ ਜਾਂ ਲਾਹ ਕੇ ਲੈ ਗਏ। ਇਹਨੂੰ ਇੰਨਾ ਮਾਣ ਕਿਉਂ ਦਿੱਤਾ? ਹੁਣ ਆ ਵੀ ਕੱਪੜਾ ਵਾ, ਆ ਵੀ ਕੱਪੜਾ ਵਾ। ਇਹ ਦਸ ਤਾਰ ਹੈ, ਦਸਾਂ ਗੁਰੂਆਂ ਦੀ ਬਖਸ਼ਿਸ਼ ਹੈ। ਪਹਿਲੇ ਪੇਜ ਤੇ ਗੁਰੂ ਨਾਨਕ ਬਹਿੰਦੇ, ਦੂਜੇ ਤੇ ਗੁਰੂ ਅੰਗਦ ਸਾਹਿਬ, ਤੀਜੇ ਤੇ ਗੁਰੂ ਅਮਰਦਾਸ, ਚੌਥੇ ਗੁਰੂ ਰਾਮਦਾਸ। ਇਸੇ ਤਰ੍ਹਾਂ ਦਸ ਪੇਜ ਪੂਰੇ ਦਸਤਾਰ, ਜਦੋਂ ਪੇਜ ਪਸਾਓ ਤੇ ਗਿਆਰ੍ਹਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹ ਖੇਡ ਥੋੜਾ ਕਿਤੇ ਹੁਣ ਤੇ ਮੁੰਡੇ ਵਿਆਹ ਵਾਲੇ ਦਿਨ ਹੀ ਕਹਿਣਗੇ ਬਾਬਾ ਜੀ ਪੱਗ ਬੰਨ੍ਹ ਦੋ। ਮੈਂ ਕਿਹਾ ਅੱਜ ਵੀ ਰਹਿਣ ਦੇ, ਵਹੁਟੀ ਲੈਣ ਚੱਲਿਆ। ਕਹਿੰਦੇ ਬਾਬਾ ਜੀ ਸ਼ੇਰਵਾਨੀ ਪੰਜਾਹ ਹਜ਼ਾਰ ਦੀ, ਜੁੱਤੀ ਆਪਣੀ ਪੰਜ ਹਜ਼ਾਰ ਦੀ ਤੇ ਕੜਾ ਸੋਨੇ ਦਾ ਤੀਹ ਪੈਂਤੀ ਦੀ ਚੈਨੀ ਆ। ਮੈਂ ਕਿਹਾ ਇੰਨਾ ਮੇਕਅਪ ਕਰ ਲਿਆ ਈ ਤੇ ਪੱਗ ਰਹਿਣ ਦੇ ਪਰੇ ਛੱਡ ਛੱਡ। ਫਿਰ ਤੁਹਾਨੂੰ ਜਗਾਉਣ ਲਈ ਮੈਂ ਕਹਿ ਰਿਹਾ ਪਲੀਜ਼। ਮੈਂ ਕਿਹਾ ਰਹਿਣ ਦੇ ਪੱਗ ਤੂੰ, ਆਵੇ ਕੜਾ ਪਾਇਆ ਸੋਨੇ ਦਾ, ਛਾਪਾਂ ਪੰਜੇ ਪਾਈਆਂ, ਚੈਨੀ ਪਾਈ ਤੂੰ। ਤੇ ਕਹਿੰਦਾ ਭਾਜੀ ਕੀ ਕਹਿੰਦਾ, ਮੈਂ ਲੇਟ ਹੁੰਦਿਆਂ ਬਰਾਤ ਤੋਂ। ਮੈਂ ਕਿਹਾ ਵੀ ਤੂੰ ਪੱਗ ਰਹਿਣ ਦੇ, ਆਪਾਂ ਟਿੰਡ ਤੇ ਸਿਹਰਾ ਬੰਨੀਏ ਅੱਜ। ਕਹਿੰਦੇ ਵੀਰੇ ਮਜ਼ਾਕ ਨਾ ਕਰੋ, ਤੁਸੀਂ ਇੱਥੋਂ ਹਿਸਾਬ ਲਾ ਲਓ ਸਾਰੀ ਪਰਸਨੈਲਿਟੀ ਭਾਵੇਂ ਵੀਹ ਲੱਖ ਦੀ ਹੋਵੇ, ਪੱਗ ਭਾਵੇਂ ਢਾਈ ਸੌ ਦੀ ਹੋਵੇ, ਜਿੰਨਾ ਚਿਰ ਇਹ ਨਹੀਂ ਵੱਜਦੀ ਬੰਦੇ ਦਾ ਸ਼ਿੰਗਾਰ ਹੀ ਨਹੀਂ ਪੂਰਾ। ਇਹ ਬਾਪੂ ਨੇ ਦਿੱਤੀ ਚਮਕੌਰ ਦੀ ਗੜ੍ਹੀ 'ਚ। ਚੇਤਾ ਤਾਂ ਮੈਂ ਕਰਾਇਆ ਵੀ ਕੀਤਾ ਕਿਸੇ ਨੂੰ ਤਰਸ ਆ ਜੇ। ਆ ਸ੍ਰੀ ਸਾਹਿਬ ਫੜਦੇ ਆ, ਕਲਗੀ ਲਾਉਣੇ, ਤਿੰਨੇ ਤੋਹਫੇ ਮਹਾਰਾਜ ਨੇ ਇਹਨਾਂ ਦਿਨਾਂ 'ਚ ਦਿੱਤੇ ਭਾਈ ਸੰਗਤ ਸਿੰਘ ਨੂੰ। ਪਰ ਸਾਨੂੰ ਉਦਣ ਚੇਤੇ ਆਉਂਦੇ ਜਿੱਦਣ ਵਿਆਹ ਵਾਲਾ ਦਿਨ ਹੁੰਦਾ। ਮੁੜ ਕੇ ਵਿਆਹ ਹੁੰਦਿਆਂ ਹੀ ਕਲਗੀ ਵੀ ਗੋਲਕ ਦੇ ਥੱਲੇ ਜੇ ਰਹਿ ਜਾਂਦੀ, ਸ੍ਰੀ ਸਾਹਿਬ ਕਈ ਭੁੱਲ ਜਾਂਦੇ।
ਤੇ ਉਹ ਬਾਬਾ ਵਿਚਾਰਾ ਗ੍ਰੰਥੀ ਮਗਰ ਜਾਂਦਾ ਵੀ ਤੁਹਾਡਾ ਸਮਾਨ ਰਹਿ ਗਿਆ। ਅਸੀਂ ਖੁਦ ਡਿਊਟੀ ਕੀਤੀ, ਮੈਨੂੰ ਤਾਂ ਪਤਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਕੋਈ ਝੂਠ ਨਹੀਂ ਮਾਰ ਸਕਦਾ। ਕਈ ਪ੍ਰਚਾਰਕ ਕਰ ਜਾਂਦੇ ਵਾਧਾ ਘਾਟਾ, ਮਾਰੇ ਲਾਗੇ ਬੈਠੇ। ਜੋ ਮੇਰੀ ਜ਼ਿੰਦਗੀ 'ਚ ਘਟਿਆ ਮੈਂ ਉਹ ਹੀ ਸੁਣਾਉਣਾ ਹੁੰਦਾ, ਆਖੋ ਸਤਨਾਮ। ਮੈਂ ਖੁਦ ਸ੍ਰੀ ਸਾਹਿਬ ਕਲਗੀ ਲੋਕਾਂ ਦੇ ਘਰਾਂ 'ਚ ਦੇ ਕੇ ਆਇਆ ਵੀ ਆ ਛੱਡ ਆਇਆ ਤੁਹਾਡਾ ਮੁੰਡਾ ਉੱਧਰ। ਤੇ ਹੁਣ ਪੱਗ ਵੀ ਗੁਰਦੁਆਰਿਓਂ ਬਾਹਰ ਨਿਕਲਣ ਦੀ ਦੇਰ ਆ, ਬੜੀ ਭਾਰੀ ਆ ਨਾ, ਗਰਮੀ ਬੜੀ ਲੱਗਦੀ, ਖੁਰਖਰ, ਉਹ ਵੀ ਵਿਆਹ ਤੋਂ ਬਾਅਦ ਲਾਹ ਕੇ ਸੁੱਟ ਦਿੰਦੇ ਵੀ ਮੰਮੀ ਆ ਫੜ ਲਾ। ਕਿੱਡੀ ਮਾੜੀ ਗੱਲ। ਇਤਿਹਾਸ ਬਹੁਤ ਵੱਡੇ ਆ, ਮੈਂ ਤਾਂ ਨਿਵ ਨਿਵ ਕੇ ਪਿਆਰ ਨਾਲ ਆਪਾਂ ਬੈਠੇ ਵੀ ਪੱਲੇ ਪੈ ਜੇ ਕਿਸੇ ਦੇ। ਮਾਰੇ ਕਹਿੰਦੇ
ਸਭ ਕੁਝ ਵਾਰ ਕੇ ਮਿਲੀ ਸਰਦਾਰੀ, ਸਾਂਭ ਸਾਂਭ ਰੱਖੀ ਖਾਲਸਾ। ਸਭ ਕੁਝ ਵਾਰ ਕੇ ਮਿਲੀ ਸਰਦਾਰੀ, ਸਾਂਭ ਸਾਂਭ ਰੱਖੀ ਖਾਲਸਾ। ਸਭ ਕੁਝ ਸਭ ਕੁਝ ਵਾਰ ਕੇ ਮਿਲੀ। ਲਾਲੋ ਦਾਗ ਨਾ ਕਿਤੇ ਲੱਗ ਜਾਵੇ ਬਾਪੂ ਦੀ ਚਿੱਟੀ ਚਾਦਰ ਨੂੰ, ਲਾਲੋ ਦਾਗ ਨਾ ਕਿਤੇ ਲੱਗ ਜਾਵੇ ਬਾਪੂ ਦੀ ਚਿੱਟੀ ਚਾਦਰ ਨੂੰ, ਲਾਲੋ ਆਹਾ ਲਾਲੋ ਦਾਗ ਨਾ।
ਇਹ ਸ਼ਬਦ ਸਾਡੀਆਂ ਮਾਵਾਂ ਪੜ੍ਹਦੀਆਂ ਹੁੰਦੀਆਂ, ਹੁਣ ਹੌਲੀ ਹੌਲੀ ਗਵਾਚ ਚੱਲੇ ਆ ਹੁਣ, ਕਿਉਂਕਿ ਮਹਾਂਪੁਰਖ ਬਚਨ ਕਰ ਗਏ ਬਾਬਾ ਜੀ। ਮੇਰੇ ਕਿਹਾ ਬਾਬਾ ਨੰਦ ਸਿੰਘ ਦੇ ਬਚਨ ਹੀ ਵੀ ਤਿੰਨ ਚੀਜ਼ਾਂ ਦਾ ਬੜਾ ਜ਼ੋਰ ਪੈ ਜਾਣਾ। ਪੂਰਨ ਸਾਧੂ ਹੀ ਮਹਾਂਪੁਰਖ ਗਾਂਹ ਤੇ ਚਲੋ ਜੋ ਹੁਕਮ ਮਹਾਰਾਜ ਦਾ, ਤੇ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤਿੰਨ ਚੀਜ਼ਾਂ ਡੋਬਣਗੀਆਂ ਦੁਨੀਆ ਨੂੰ, ਇੱਕ ਲਾਲਚ, ਇੱਕ ਡਰ, ਇੱਕ ਫੈਸ਼ਨ। ਤਿੰਨਾਂ ਨੇ ਡੁਬੋ ਦੇਣਾ। ਅੱਜ ਤਿੰਨਾਂ ਦਾ ਜ਼ੋਰ ਜੀ। ਲਾਲਚ ਇੰਨਾ ਕੁ ਵੱਧ ਗਿਆ ਵੀ ਬੰਦਾ ਮਾਇਆ ਖਾਤਰ ਗੁਰੂ ਗ੍ਰੰਥ ਸਾਹਿਬ ਨੂੰ ਹੀ ਦਾਅ ਤੇ ਲਾ ਗਿਆ। ਆਪਾਂ ਗੰਗੂ ਨੂੰ ਗਾਲਾਂ ਕੱਢਦੇ ਨਾ ਹਰ ਸਾਲ ਵੀ ਹਾਏ ਵੇ ਗੰਗੂ ਪਾਪੀਆ, ਬੜਾ ਸੋਹਣਾ ਗਾਇਆ, ਕਹਿੰਦੇ ਲੈ ਵੇ ਗੰਗੂ ਪਾਪੀਆ ਲਾਹਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ, ਨੀਹਾਂ 'ਚ ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖੜੋ ਗਈਆਂ, ਤੈਨੂੰ ਕਾਹਦਾ ਦੁੱਖ ਤੇਰੇ ਦਿਲ ਦੀਆਂ। ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ, ਤੈਨੂੰ ਕਾਹਦਾ ਦੁੱਖ ਤੇਰੇ। ਤੁਰੀ ਚੱਲ ਅੱਜ ਤੂੰ ਵੀ ਮਸਤੀ ਦੀ ਚਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ। ਕਿਸੇ ਮਾਂ ਦੀਆਂ ਆਂਦਰਾਂ ਸੀ, ਕਿਸੇ ਪਿਓ ਦੇ ਲਾਲ। ਕਿਸੇ ਮਾਂ ਦੀਆਂ ਆਂਦਰਾਂ ਸੀ, ਕਿਸੇ ਪਿਓ ਦੇ ਲਾਲ। ਨੀਹਾਂ 'ਚ ਸ਼ਹੀਦ ਹੋ ਗਏ, ਨੀਹਾਂ 'ਚ ਸ਼ਹੀਦ ਹੋ ਗਏ। ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖੜੋ ਗਈਆਂ, ਤੈਨੂੰ ਕਾਹਦਾ ਦੁੱਖ ਤੇਰੇ, ਤੈਨੂੰ ਕਾਹਦਾ ਦੁੱਖ ਤੇਰੇ। ਇਹ ਯਾਦ ਕਰ ਰਹੇ ਆਪਾਂ। ਪਰ ਉਹ ਗੰਗੂ ਨੇ ਸਾਹਿਬਜ਼ਾਦਿਆਂ ਨੂੰ ਇੱਕ ਥੈਲੀ ਮੋਹਰਾਂ ਦੀ ਬਦਲੇ ਵੇਚਿਆ ਸੀ। ਤੇ ਜਿਹੜੇ ਅੱਜ ਦੇ ਆਕਾ ਬੈਠੇ ਕੁਰਸੀਆਂ ਤੇ, ਇਹਨਾਂ ਨੂੰ ਕਿਤੇ ਰੱਬ ਸਮੱਤ ਬਖਸ਼ੇ, ਇਹਨਾਂ ਨੇ ਪੰਜਾਬ ਹੀ ਵੇਚਤਾ, ਜਵਾਨੀ ਵੇਚਤੀ, ਕਿਸਾਨੀ ਵੇਚਤੀ, ਪਾਣੀ ਵੇਚਤੇ, ਬਾਣੀ ਵੇਚਤੀ, ਗੁਰਦੁਆਰਿਆਂ ਦੇ ਇਤਿਹਾਸ ਵੇਚਤੇ, ਇਹਨਾਂ ਨੇ ਕਿੰਨਾ ਕੁਝ ਵੇਚਤਾ। ਇਹ ਗੰਗੂ ਅਜੇ ਵੀ ਤੁਰੇ ਫਿਰਦੇ। ਅੱਜ ਦਾ ਇਤਿਹਾਸ ਵੀ ਲਓ ਨਾ, ਉਹਨੇ ਦੇ ਅਜੇ ਤੱਕ ਉਹਨੂੰ ਲਾਹਨਤਾਂ ਪੈਂਦੀਆਂ ਵੀ ਉਹ ਥੈਲੀ ਵੇਖ ਕੇ ਤੇ ਉਹ ਉਹਦੇ ਮਨ 'ਚ ਆਇਆ ਵੀ ਢੋਲ ਵੱਜਦਾ ਸੀ, ਸੁਣੋ ਸੁਣੋ ਸੁਣੋ, ਜਿਹੜਾ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਨੂੰ ਤੇ ਮਾਂ ਨੂੰ ਫੜਾਊਗਾ ਸਰਕਾਰੋਂ ਇਨਾਮ ਲਊਗਾ, ਤੇ ਜਿਹੜਾ ਉਹਨਾਂ ਨੂੰ ਘਰੇ ਲੁਕਾਊਗਾ ਸਜ਼ਾ ਲਊ। ਉਹ ਬੇਈਮਾਨ ਹੋ ਗਿਆ। ਉਹਨੇ ਵੇਖਿਆ ਵੀ ਇੱਧਰੋਂ ਤੇ ਥੈਲੀ ਮਿਲੀ ਆ, ਜੇ ਕਿਸੇ ਨੇ ਚੁਗਲੀ ਪਿੰਡ ਚੋਂ ਕਰਤੀ ਤੇ ਫੜਿਆ ਮੈਂ ਜਾਊਂ ਤੇ ਕੁੱਟ ਖਾਊਂਗਾ, ਇਦੋਂ ਚੰਗਾ ਆਪ ਹੀ ਦੱਸ ਦਿਆਂ, ਇਹ ਵੀ ਪੈਸੇ ਬਚ ਜਾਣਗੇ ਤੇ ਉਧਰੋਂ ਵੀ ਗੱਫਾ ਲੈ ਲਾਂਗੇ। ਤੇ ਮਾਤਾ ਜਿਹੜੀ ਬੰਦਗੀ ਵਾਲੀ ਛੱਬੀ ਸਾਲ ਭੈਣੋ ਨੌ ਮਹੀਨੇ ਤੇਰਾਂ ਦਿਨ ਦਾ ਚੌਂਕੜਾ ਮਾਰਿਆ ਬਾਬੇ ਬਕਾਲੇ। ਕਿਹੜੀ ਮਾਂ ਜਿਹਨੂੰ ਇਤਿਹਾਸ ਕਹਿੰਦਾ, ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ ਮੇਰਾ ਨੌ ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਵਰਨ ਗਿਆ।
ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ ਹਿੰਦ ਧਰਮ ਦੀ ਰਾਖੀ ਕਰਨ, ਜਦ ਤੱਕਿਆ ਸੀ ਸੋਏ ਨਾ ਅੱਖੀਆਂ ਨੇ ਹਾਏ, ਜਦ ਤੱਕਿਆ ਸੀ ਸੋਏ ਨਾ ਅੱਖੀਆਂ ਨੇ। ਇੱਕ ਵਾਰੀ ਮੈਂ ਉਸ ਥਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ। ਮੇਰੇ ਵੱਡੇ ਪੋਤਿਆਂ ਚਮਕੌਰ ਦੀ ਜੰਗ ਵਿੱਚ ਲੜਦੇ ਸ਼ਹੀਦੀਆਂ ਪਾ ਦਿੱਤੀਆਂ, ਉਹ ਲੜਦੇ ਪਿਆਸੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ। ਮੇਰੇ ਵੱਡੇ ਪੋਤਿਆਂ ਚਮਕੌਰ ਦੀ ਜੰਗ ਵਿੱਚ ਹੱਸਦੇ ਸ਼ਹੀਦੀਆਂ ਪਾ ਦਿੱਤੀਆਂ, ਉਹ ਲੜਦੇ ਪਿਆਸੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ। ਉਹ ਕਦੇ ਵੀ ਮੁੜ ਕੇ ਆਉਣੀ ਨਹੀਂ, ਉਹ ਕਦੇ ਵੀ ਮੁੜ ਕੇ ਮੇਰੇ ਘਰ ਚੋਂ ਐਸੀ ਛਾਂ ਗੁਜਰੀ, ਮੈਂ ਗੁਜਰ ਗੁਜਰ ਕੇ ਸੰਗ ਤੇ ਨੀ। ਮੈਂ ਸਾਰੀ ਰਾਤ ਹੀ ਪੋਤਿਆਂ ਨੂੰ, ਮੈਂ ਠੰਡੇ ਬੁਰਜ ਵਿੱਚ ਪੋਤਿਆਂ ਨੂੰ ਸਾਰੀ ਹੀ ਰਾਤ ਸਮਝਾਉਂਦੀ ਰਹੀ, ਕਿਤੇ ਜ਼ੁਲਮ ਅੱਗੇ ਨਾ ਝੁਕ ਜਾਇਓ, ਬਸ ਇਹੀ ਸਬਕ ਸਿਖਾਉਂਦੀ, ਮਤ ਜ਼ੁਲਮ ਅੱਗੇ ਨਾ, ਬਸ ਇਹੀ ਸਬਕ। ਫਿਰ ਪੋਤੇ ਮੇਰੇ ਸ਼ਹੀਦ ਹੋਏ, ਫਿਰ ਆਪਣੇ ਆਪ ਮੈਂ ਤਾਂ ਗੁਜਰੀ, ਮੈਂ ਗੁਜਰ ਗੁਜ਼ਰ ਕੇ ਗੁਜ਼ਰੀ ਹਾਂ, ਸੰਗ ਤੇ ਨੀ।
ਧੰਨ ਮਾਤਾ ਗੁਜਰ ਕੌਰ, ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ, ਤੇਰੇ ਵਰਗਾ ਪੁੱਤ ਕੋਈ ਜੰਮਦੇ ਮਾਂ ਅਜੇ ਨਹੀਂ ਜੰਮੀ।
ਭੈਣੋ, ਤਿੰਨ ਸਾਲ ਬੱਚਾ ਨਾ ਹੋਵੇ ਨਾ, ਰੱਬ ਕਰੇ ਭੈਣਾਂ ਸਭ ਦੀਆਂ ਚੰਗੀਆਂ। ਤੇ ਲੋਕੀ ਬਹੁਤ ਮਾੜਾ ਬੋਲਦੇ ਆ, ਸੱਸਾਂ ਵੀ। ਮੈਂ ਸਿੱਧੀ ਗੱਲ ਕਰਾਂ, ਇਹ ਰੱਬ ਦੀ ਦੇਣ ਹੁੰਦੀ, ਬੱਚੇ ਬੱਚੀਆਂ ਏਦਾਂ ਨਾ ਕਰਿਆ ਕਰੋ। ਤੇਤੀ ਸਾਲ ਮਾਤਾ ਗੁਜਰ ਕੌਰ ਦਾ ਚੌਂਕੜਾ, ਤੇ ਮਾਤਾ ਨਾਨਕੀ ਜੀ ਨੇ ਕਦੇ ਆਪਣੀ ਬਹੂ ਨੂੰ ਉੱਚਾ ਸ਼ਬਦ ਨਹੀਂ ਬੋਲਿਆ ਵੀ ਤੁਹਾਡੇ ਵਿਆਹ ਨੂੰ ਤੀਹ ਸਾਲ ਹੋ ਗਏ, ਨਿਆਣਾ ਕਿੱਥੇ ਹੈ? ਇੰਨਾ ਸਬਰ ਜਿਨ੍ਹਾਂ ਦੇ ਵਿੱਚ, ਐਵੇਂ ਥੋੜਾ ਸਾਰੀ ਸ੍ਰਿਸ਼ਟੀ ਦੇ ਨਿਸ਼ਾਨ ਝੁੱਲ ਗਏ। ਉਹਨਾਂ ਦੀ ਕੁੱਖ ਚੋਂ ਫਿਰ ਮਹਾਰਾਜ ਆਏ ਤੇ ਉਸ ਮਾਂ ਨੇ ਬਦਦੁਆ ਬਖਸ਼ੀ। ਜਦੋਂ ਸਾਹਿਬਜ਼ਾਦਿਆਂ ਦੇ ਹੱਥਾਂ 'ਚ ਹੱਥ ਕੜੀ ਲੱਗ ਗਈ ਮੋਰਿੰਡੇ ਤੋਂ, ਤੇ ਸਾਰੇ ਪਾਸੇ ਲੋਕੀ ਭੈਣਾਂ ਵੀਰ ਜਿੱਦਾਂ ਤੁਸੀਂ ਆਏ ਆ, ਤੁਹਾਡੇ ਚਰਨਾਂ ਤੇ ਨਮਸਕਾਰ। ਫਰਜ਼ ਬਣਦਾ ਸਾਰੇ ਪਿੰਡ ਦਾ ਵੀ ਐਸ ਦਿਨ ਭਾਵੇਂ ਪੰਜ ਮਿੰਟ ਹੀ ਆਓ, ਹਾਜ਼ਰੀ ਜ਼ਰੂਰ ਚਾਹੀਦੀ। ਤਕੜੇ ਪੱਧਰ ਤੇ ਦਿਹਾੜੇ ਮਨਾਇਆ ਕਰੋ, ਬਥੇਰਾ ਪੈਸਾ, ਲੱਖ ਲੱਖ ਦੀਆਂ ਸ਼ਰਾਬਾਂ ਮੀਟ ਵਰਤਾ ਦਿੰਦੇ, ਤੇ ਸਾਹਿਬਜ਼ਾਦਿਆਂ ਲਈ ਦਸਵੰਧ ਕੱਢ ਲੋ। ਕੀ ਇੱਕ ਘਰ ਸਾਲ ਬਾਅਦ ਦਸ ਹਜ਼ਾਰ ਰੁਪਈਆ ਨਹੀਂ ਕੱਢ ਸਕਦਾ? ਸਾਰੇ ਤਗੜੇ ਹੋ ਕੇ ਉਪਰਾਲਾ ਕਰਿਆ ਕਰੋ, ਅੰਮ੍ਰਿਤ ਸੰਚਾਰ ਰੱਖਿਆ ਕਰੋ, ਇਹਨਾਂ ਬੱਚਿਆਂ ਨੂੰ ਪੋਥੀਆਂ ਵੰਡੋ। ਬੜਾ ਦਿੱਤਾ ਰੱਬ ਨੇ, ਕੋਈ ਕਮੀ ਆ? ਇੱਥੇ ਬੀਬੀਆਂ ਡਾਂਸ ਕਰਦੀਆਂ ਹੁਣ ਤੇ ਮੇਰੇ ਵਰਗਾ ਉੱਥੇ ਵੀਹ ਹਜ਼ਾਰ ਇਕੱਲਾ ਸੁੱਟ ਦਿੰਦਾ ਹੈ। ਨਾਲੇ ਸ਼ਰਮ ਨਹੀਂ ਆਉਂਦੀ ਵੀ ਮੇਰੀ ਪੋਤੀ ਸਮਾਨ, ਬਾਪੂ ਨਾਨਕ ਦਾ ਘਰ, ਦਾੜਾ ਚਿੱਟਾ, ਕਿਹੜੇ ਕੰਮੇ ਲੱਗੇ ਆ? ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਸਿਆਣੇ ਬਣ ਜੀਏ ਕਿ ਨਿਆਣੇ ਡੋਬਣੇ ਜੇ? ਮੁੜ ਪੋ ਇੱਧਰ ਨੂੰ ਬੜਾ ਫਰਕ ਪੈ ਗਿਆ। ਆ ਸਿੱਧੀਆਂ ਜਿਹੀਆਂ ਗੱਲਾਂ ਮੈਂ ਕਰ ਜਿੰਨਾ ਬੜਾ ਪਿਆਰ ਕਰਦੀ ਸੰਗਤ। ਤੁਹਾਡੇ ਕੋਲੇ ਵੀ ਆਏ ਆ ਮਹਾਰਾਜ ਸਾਹਿਬ ਦੇ ਘਰੋਂ ਹੋਣੇ ਵਜੀਦਪੁਰ, ਉੱਥੇ ਬਾਪੂ ਦੇ ਚਰਨ ਛੋਏ, ਬੜਾ ਹੀ ਆਨੰਦ ਵਰਤ ਗਿਆ। ਤੇ ਬਾਬਾ ਜੀ ਬੜੇ ਪਿਆਰ ਵਾਲੇ ਕਹਿੰਦੇ ਸਮਾਂ ਤੇ ਗਿਆਰਾਂ ਵਜੇ ਤੱਕ ਤੁਹਾਡਾ ਮੌਜ ਹੈ, ਜਿੰਨਾ ਲਾਉਣਾ ਆਖੋ ਸਤਨਾਮ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਮੈਂ ਤਾਂ ਵਿੱਚੋਂ ਵਿੱਚੋਂ ਗੱਲਾਂ ਸਿੱਧੀਆਂ ਕੀਤੀਆਂ ਵੀ ਇਹ ਪੰਦਰਵਾੜਾ ਪੰਦਰਾਂ ਦਿਨਾਂ ਦੀ ਕਥਾ ਲਗਾਤਾਰ ਪੰਦਰਾਂ ਘੰਟਿਆਂ ਦੀ, ਤੇ ਆਪਾਂ ਰਲ ਮਿਲ ਕੇ ਨਾਮ ਜਪ ਲਿਆ, ਉਹਨਾਂ ਨੂੰ ਯਾਦ ਕਰ ਲਿਆ। ਦੋ ਹੰਝੂ ਅੱਖਾਂ ਚੋਂ ਮੇਰੇ ਤੁਹਾਡੇ ਵੀ ਆਏ। ਉਦਾਂ ਤੇ ਸਾਰੀ ਦੁਨੀਆ ਹੀ ਰੋਂਦੀ ਹੈ, ਕੋਈ ਪੁੱਤ ਹੱਥੋਂ ਰੋਂਦਾ, ਕੋਈ ਧੀ ਹੱਥੋਂ, ਕੋਈ ਗਰੀਬੀ ਹੱਥੋਂ, ਕੋਈ ਕਰਜ਼ੇ ਹੱਥੋਂ, ਪਰ ਆ ਜਿਹੜਾ ਗੁਰੂ ਦੇ ਪਿਆਰ ਚ ਅੱਖਾਂ ਚੋਂ ਪਾਣੀ ਆਉਣਾ, ਇਹ ਦਰਗਾਹ 'ਚ ਲਿਖਿਆ ਜਾਂਦਾ ਹੈ ਉਹਦੇ ਪਿਆਰ 'ਚ। ਸੋ ਮਹਾਰਾਜ ਕਿਰਪਾ ਕਰੇ। ਮੇਰੀ ਉਮਰ ਬੀਤ ਗਈ ਰੋਂਦੇ ਦੀ, ਹੁਣ ਆਪਣਾ ਰੋਣਾ ਬਾਕੀ ਹੈ। ਮੈਂ ਸਭ ਦਾ ਹੋ ਕੇ ਵੇਖ ਲਿਆ, ਹੁਣ ਆਪਣਾ ਹੋਣਾ ਬਾਕੀ ਹੈ। ਮੇਰੀ ਉਮਰ ਚਲੀ ਗਈ ਰੋਂਦੇ ਦੀ, ਦੁਨੀਆ ਦੇ ਰੋਣੇ ਰੋਲਾ ਇਹ ਨਹੀਂ ਮੁੱਕਣੇ। ਬਾਬਾ ਅਤਰ ਸਿੰਘ ਕਹਿੰਦੇ ਹੁੰਦੇ ਸੀ, ਮਹਾਂਪੁਰਖ ਮਸਤੂਆਣੇ ਵਾਲੇ, ਉਹਨਾਂ ਨੇ ਆਖ ਦੇਣਾ, ਕਿਸੇ ਨੇ ਪੁੱਛਿਆ ਬਾਬਾ ਜੀ ਬੰਦਾ ਕਿੱਥੋਂ ਆਇਆ ਤੇ ਕਿੱਥੇ ਚਲ ਜਾਂਦਾ? ਮਹਾਂਪੁਰਖ ਮਸਤੀ ਜੀ ਝੱਸ ਕੇ ਕਹਿੰਦੇ, ਮਾਂ ਰੋਂਦਾ ਆਇਆ ਤੇ ਰੋਂਦਾ ਹੀ ਚਲ ਜਾਂਦਾ।
ਪਹਿਲਾਂ ਉਦਣ ਰੋਇਆ ਜਿੱਦਣ ਜੰਮਿਆ ਹਸਪਤਾਲ, ਵਧਾਈ ਹੋਈ ਮੁੰਡਾ ਆ। ਫਿਰ ਪੰਘੂੜੇ 'ਚ ਰੋਂਦਾ ਨਹੀਂ, ਮਾਂ ਦੁੱਧ ਨਹੀਂ ਦਿੰਦੀ। ਫਿਰ ਸਕੂਲ ਵਾਲੀ ਬੱਸ 'ਚ ਰੋਇਆ। ਹੁਣ ਵਿਚਾਰੇ ਨੇ ਸਟੱਡੀ ਕਰ ਲਈ, ਨੌਕਰੀ ਨਹੀਂ ਹੈਗੀ, ਰੋਇਆ। ਹੁਣ ਬਾਪੂ ਨੇ ਕਿੱਲਾ ਵੇਚ ਕੇ ਬਾਹਰ ਭੇਜਿਆ, ਉੱਥੇ ਮੈਂ ਜਾ ਕੇ ਆ, ਕੰਮ ਨਹੀਂ ਹੈਗਾ, ਫੇਰ ਰੋਇਆ। ਜੇ ਕੰਮ ਮਿਲਿਆ ਵਾ ਤੇ ਹੁਣ ਜੀਵਨ ਸਾਥੀ ਨਹੀਂ ਮਿਲਣ ਦਿਆ ਚੰਗਾ, ਜੇ ਜੀਵਨ ਸਾਥੀ ਮਿਲਿਆ ਤੇ ਮਹੀਨਾ ਵਿਆਹ ਨੂੰ ਨਹੀਂ ਹੋਇਆ ਤੇ ਪੇਚੇ ਪੈ ਗਏ। ਬੜੀ ਲੰਮੀ ਸਟੋਰੀ ਜ਼ਿੰਦਗੀ ਦੀ। ਤੇ ਫੇਰ ਜੇ ਦੋਵੇਂ ਜੀ ਚੰਗੇ ਤੇ ਬੱਚਾ ਨਹੀਂ ਹੋਣ ਦਿਆ, ਜੇ ਬੱਚਾ ਦਿੱਤਾ ਰੱਬ ਨੇ ਤੇ ਜੰਮਦਾ ਹੀ ਚੜ੍ਹਾਈ ਕਰ ਗਿਆ। ਤੇ ਜਿਨ੍ਹਾਂ ਦੇ ਬੱਚੇ ਵੀ ਪੜ੍ਹੇ ਲਿਖੇ ਗਾਂ ਉਹ ਮਾੜੇ ਕੰਮ 'ਚ ਪੈ ਗਏ। ਮਹਾਂਪੁਰਖਾਂ ਕਿੰਨੀ ਸੌਖੀ ਉਦਾਹਰਨ ਦਿੱਤੀ, ਕਹਿੰਦੇ ਰੋਂਦੇ ਆਏ ਤੇ ਰੋਂਦੇ ਹੀ ਚੱਲ ਜਾਣਾ। ਕੋਈ ਬੰਦਾ ਹੱਥ ਖੜਾ ਕਰਕੇ ਕਹਿ ਦੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜਾ ਪੁੱਤਾਂ ਦੀਆਂ ਲਾਸ਼ਾਂ ਕੋਲੋਂ ਕੀ ਕਹਿ ਕੇ ਗਿਆ, ਮਿੱਤਰ ਪਿਆਰੇ ਨੂੰ ਪਿਆਰੇ ਹਾਲ ਮਰੀ, ਮਿੱਤਰ ਪਿਆਰੇ ਨੂੰ ਹਾਲ ਯਾਰੜੇ ਦਾ ਸਾਨੂੰ ਸੱਥਰ ਭੱਠ ਖੇੜਿਆਂ ਦਾ, ਮਿੱਤਰ ਪਿਆਰੇ ਨੂੰ ਪਿਆਰੇ ਹਾਲ। ਮਹਾਰਾਜ ਸਾਹਿਬ ਸਾਨੂੰ ਗਾਉਣਾ ਸਿਖਾ ਗਏ ਕਿ ਪੁੱਤ ਜ਼ਿੰਦਗੀ 'ਚ ਬੜੇ ਵਾਧੇ ਘਾਟੇ ਆਉਣਗੇ, ਚੰਗੇ ਮਾੜੇ ਦਿਨ ਆਉਣਗੇ, ਆਪਣੇ ਬਗਾਨੇ ਮਿਲਣਗੇ, ਪਰ ਕਦੇ ਵੀ ਦਿਲ ਨਾ ਛੱਡਿਓ। ਇਹ ਕਥਾ ਜਿਹੜੀ ਸਾਰੀ ਇਹੋ ਹੀ ਸਿਖਾਉਂਦੀ ਕਿ ਆਪਣੇ ਆਪ ਨੂੰ ਚੜ੍ਹਦੀ ਕਲਾ 'ਚ ਰੱਖੋ, ਬੱਚਿਆਂ ਨੂੰ ਬਾਣੀ ਸਿਖਾਓ, ਗੁਰੂ ਵਾਲੇ ਬਣੋ। ਤੇ ਚੜ੍ਹਦੀ ਕਲਾ ਕਰਕੇ ਅਨੰਦਪੁਰ ਨੂੰ ਘੇਰਾ ਪਿਆ। ਜਦੋਂ ਚਿੱਠੀ ਪੜ੍ਹੀ ਔਰੰਗਜ਼ੇਬ ਨੇ ਵਿੱਚ ਲਿਖਿਆ ਵੀ ਤੂੰ ਕਹਿੰਦਾ ਪੱਗ ਨਹੀਂ ਬੰਨਣ ਦੇਣੀ, ਪੱਗ ਮੈਂ ਹੀ ਬੰਨਣੀ ਆ। ਅੱਧੀ ਪੱਗ ਵਜ਼ੀਰ ਬੰਨ੍ਹਦਾ, ਬਾਕੀ ਟੋਪੀਆਂ ਪਵਾਈਆਂ, ਸਾਰਿਆਂ ਦੇ ਸਿਰ ਮੁੰਨ ਕੇ ਨੀਵੀਂ ਪਵਾਈ। ਕਹਿੰਦੇ ਇਹਨੇ ਤੂੰ ਕਹਿੰਦਾ ਪੱਗ ਨਹੀਂ ਬੰਨਣੀ, ਇਹ ਤੇ ਦੋ ਦੋ ਉੱਚੇ ਫੁੱਟ ਫਰਲੇ ਸਜਾਈ ਜਾਂਦੇ, ਆਖੋ ਵਾਹਿਗੁਰੂ। ਤੂੰ ਕਹਿੰਦਾ ਸੀ ਘੋੜੇ ਤੇ ਨਹੀਂ ਚੜ੍ਹਨਾ, ਇਹ ਪੰਜ ਪੰਜ ਘੋੜੇ ਇਕੱਠੇ ਭਜਾਉਂਦੇ ਨਿਹੰਗ ਸਿੰਘ। ਤੂੰ ਕਹਿੰਦਾ ਢੋਲ।